ਪੂਰੇ ਪੰਜਾਬ ਨਾਲੋਂ।
ਠੀਕ ਹੈ ਜੀ, ਲਓ ਜੀ, ਪੂਰੇ ਪੰਜਾਬ ਨਾਲੋਂ ਕਹਿੰਦੇ ਬਹੁਤ ਹੀ ਘੱਟ ਰੇਟਾਂ ਤੇ ਹਰੇਕ ਚੀਜ਼ ਮਿਲੂਗੀ। ਇਹ ਸਸਤਾ ਇੰਨਾ ਮਾਲ ਕਿਵੇਂ ਤੁਸੀਂ ਕੀ ਦੇਈ ਜਾਂਦੇ ਹੋ ਜੀ? ਕਾਰਨ ਕੀ ਆ? ਕੋਈ ਵਿੱਚੋਂ ਗੜਬੜ ਹੈਗੀ? ਕੋਈ ਡਿਫੈਕਟਡ ਪੀਸ ਨੇ?
ਕੋਈ ਡਿਫੈਕਟਡ ਨਹੀਂ ਵੀਰੇ, ਡਿਫੈਕਟਡ ਪੀਸ ਆਪਣਾ ਵਾਪਸ ਹੋਊ।
ਅੱਛਾ ਜੀ।
ਦੱਸਾਂ ਕੀ ਆ, ਪਹਿਲਾਂ ਅਸੀਂ ਵੀ ਹਜ਼ਾਰ ਹਜ਼ਾਰ ਦੇ ਵੇਚੇ ਨੇ, ਪਰ ਹੁਣ ਅਸੀਂ ਇਕੱਠਾ ਸਰਪਲਸ ਚ ਟਰੱਕ ਨਾਲ ਟਰੱਕ ਲੈਂਦੇ ਨੇ ਆਪਣੇ।
ਅੱਛਾ, ਟਰੱਕਾਂ ਦੇ ਟਰੱਕ ਚੱਕਦੇ ਹੋ?
ਮਾਲ ਦੇ ਲੈਂਦੇ ਨੇ, ਲਾਟ ਚੱਕਦੇ ਆ।
ਠੀਕ ਹੈ ਜੀ, ਇਕੱਠਾ ਲਾਟ ਚੱਕਦੇ ਨੇ ਮਿੱਤਰੋ, ਇਸ ਕਰਕੇ ਸਸਤਾ, ਕੋਈ ਡਿਫੈਕਟਡ ਨਹੀਂ। ਕਈਆਂ ਦੇ ਮਨਾਂ ਦੇ ਵਿੱਚ ਇਹ ਗੱਲ ਆ ਜਾਂਦੀ ਆ ਵੀ ਇੰਨੇ ਸਸਤੇ ਕਿਉਂ ਦੇ ਰਹੇ ਨੇ।
ਜਮਾ ਫਰੈਸ਼ ਪੀਸ ਨੇ ਵੀਰੇ,
ਆਹ ਤਾਂ ਤੋਹਫਾ ਹੀ ਆ ਇਹ ਨਾ ਮੁਫਤ।
ਆਪਾਂ ਵੀਰੇ 400 ਰੁਪਏ ਦਾ।
400 ਦਾ। ਸ਼ੇਅਰ ਕਰਨ ਵਾਲਿਆਂ ਨੂੰ?
ਸ਼ੇਅਰ ਕਰਨ ਵਾਲਿਆਂ ਨੂੰ ਵੀਰੇ 375 ਦਾ ਦੇ ਦਾਂਗੇ। ਵੈਸੇ ਤਾਂ ਵੀਰੇ ਇਹਨਾਂ ਚੋਂ ਹੈ ਨਹੀਂ, ਪਰ ਜੇ ਕੋਈ ਵੀਡੀਓ ਸ਼ੇਅਰ ਕਰਕੇ ਆਊਗਾ ਤਾਂ ਉਹਨੂੰ ਆਪਾਂ ਪੰਜ ਕੁੜਤੇ ਪਜਾਮੇ 950 ਦੇ ਦੇ ਦਾਂਗੇ।
ਲਓ ਜੀ, 50 ਰੁਪਈਆਂ ਦਾ ਫਾਇਦਾ, ਪੰਜ ਕੁੜਤੇ ਪਜਾਮਾ ਮਗਰ ਹੋਊਗਾ। 1000 ਦਾ ਵੈਸੇ ਵੀ ਕੁੜਤਾ ਪਜਾਮਾ ਮਿਲਦਾ, ਇੱਥੇ ਪੰਜ ਬਣ ਜਾਣਗੇ, ਹਨਾ ਜੀ?
ਸਹੀ ਗੱਲ ਹੈ ਵੀਰੇ।
ਆ ਜਾਓ ਜੀ, ਇੱਧਰ ਕੱਪੜੇ 200-200 ਦੇ ਜਿਹੜੇ ਸੂਟ ਦੇਣੇ ਨੇ ਨਾ, ਉਹ ਦਿਖਾਓ ਜੀ ਪਹਿਲਾਂ ਤਾਂ।
ਵੀਰੇ ਜ਼ਿੰਮੇਵਾਰੀ ਆ, ਦੇਸੀ ਮਾਲ ਨਿਕਲਿਆ ਫ੍ਰੀ ਦਵਾਂਗੇ ਚਾਦਰ ਆਹੀ।
ਅੱਛਾ, ਇਹੀ ਚਾਦਰ ਫ੍ਰੀ ਦਿਓਗੇ?
ਫ੍ਰੀ ਦਵਾਂਗੇ ਘਟੀਆ ਮਾਲ।
ਘਟੀਆ ਮਾਲ ਨਿਕਲਿਆ। ਸਵਾਗਤ ਹੈ ਦੋਸਤੋ Longowalia Gobind Singh ਪੇਜ ਤੇ। ਲੈ ਵੀ ਅੱਜ ਲੈ ਆਏ ਤੁਹਾਨੂੰ ਮਿੱਤਲ ਫੈਸ਼ਨ ਹੱਬ ਲੌਂਗੋਵਾਲ ਦੇ ਵਿੱਚ। ਸੇਲ ਲੱਗੀ ਹੋਈ ਆ, ਲੇਡੀ ਸੂਟ 200 ਦਾ ਤੇ ਕੁੜਤਾ ਪਜਾਮਾ 250 ਦਾ। ਪਰ ਇੱਥੇ ਮੈਂ ਇੱਕ ਗੱਲ ਕਹੂੰਗਾ ਵੀ ਆਪਾਂ ਇਹਨਾਂ ਨੂੰ, ਜਿਨ੍ਹਾਂ ਦੀ ਵੀਡੀਓ ਬਣਾਉਣ ਲੱਗੇ, ਇਹਨਾਂ ਨੂੰ ਕਹਾਂਗੇ ਬਾਈ ਹੋਰ ਵੀ ਸਸਤਾ ਦਿਓ। ਬਹੁਤ ਕੁਛ ਆ, ਹੈਂਡਲੂਮ ਦਾ ਸਮਾਨ ਵੀ ਹੈਗਾ। ਆਜੋ ਕੇਰਾਂ ਤੁਹਾਨੂੰ ਇਹੋ ਜਿਹੀਆਂ ਚੀਜ਼ਾਂ ਦੇਵਾਂਗੇ, ਇਹੋ ਜਿਹੇ ਪ੍ਰੋਡਕਟ ਦਿਖਾਵਾਂਗੇ ਵੀ ਤੁਸੀਂ ਵੀ ਹੈਰਾਨ ਹੋ ਜਾਓਗੇ, ਇੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਤੇ ਇੰਨੇ ਘੱਟ ਰੇਟਾਂ ਦੇ ਵਿੱਚ। ਵੀਡੀਓ ਪੂਰੀ ਦੇਖ ਲਿਓ, ਕਿਉਂਕਿ ਬਹੁਤ ਸਾਰੀਆਂ ਇੰਨੀਆਂ ਵਧੀਆ ਚੀਜ਼ਾਂ ਨੇ ਜਿਹੜੀਆਂ ਕਿਤੇ ਜੇ ਖੁੰਝ ਗਈਆਂ ਤਾਂ ਬਾਅਦ ਚ ਪਛਤਾਉਣਾ ਵੀ ਪੈ ਸਕਦਾ। ਹਾਂਜੀ ਹੈਪੀ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ,
ਮੈਂ ਸੁਣਿਆ, ਹਾਂ, ਬਹੁਤ ਵਧੀਆ ਜੀ। ਕਿਵੇਂ ਕੰਮ ਧੰਦਾ ਜੀ?
ਕੰਮ ਪੂਰਾ ਵਧੀਆ ਵੀਰੇ।
ਮੈਂ ਸੁਣਿਆ ਸੇਲ ਲਾਤੀ।
ਹਾਂਜੀ ਹਾਂ, ਵਿਸਾਖੀ ਬੰਪਰ ਲਾਤਾ ਆਪਾਂ।
ਅੱਛਾ ਜੀ, ਵਿਸਾਖੀ ਬੰਪਰ ਲਾਤਾ। ਲੈ ਵੀ ਮਿੱਤਰੋ, ਦੇਖਦੇ ਆਂ ਵਿਸਾਖੀ ਤੇ ਐਤਕੀਂ ਕੀ ਦਿੰਦੇ ਨੇ। ਕਮਾਲ ਕਰ ਦਿਓ, ਸਮਾਨ ਇੰਨਾ ਕੁ ਵਧੀਆ ਦਿਓ, ਇੰਨਾ ਸਸਤਾ ਦਿਓ ਵੀ ਸਾਰਾ ਪੰਜਾਬ ਲੌਂਗੋਵਾਲ ਚ ਆ ਜੇ।
ਵੀਰੇ ਆਪਣੀ ਜ਼ਿੰਮੇਵਾਰੀ ਆ, ਜੇ ਆਪਣੇ ਵਾਲਾ ਰੇਟ ਕਿਤੋਂ ਮਿਲ ਗਿਆ ਨਾ, ਫ੍ਰੀ ਦਵਾਂਗੇ ਮਾਲ ਆਪਾਂ।
ਹਾਂਜੀ, ਅੱਛਾ ਜੀ, ਫ੍ਰੀ ਦੇਵੋਗੇ? ਜੇ ਇੰਨਾ ਕੱਲਾ ਰੇਟ ਨਾ ਗੱਲ ਕਰੋ, ਕੰਮ ਮਾਲ ਵੀ ਵਧੀਆ ਹੋਣਾ ਚਾਹੀਦਾ।
ਕੁਆਲਿਟੀ ਵੀਰੇ, ਕੁਆਲਿਟੀ ਤੇ ਕੰਮ ਕਰਦੇ ਆਪਾਂ, ਕੁਆਲਿਟੀ ਤੇ ਰੇਟ ਤੇ ਹੀ ਕੰਮ ਕਰੀਦਾ ਆਪਾਂ।
ਕੁਆਲਿਟੀ ਵਾਈਜ਼ ਜੇ ਤੁਹਾਡੇ ਵਾਲਾ ਸਮਾਨ ਕਿਤੋਂ ਮਿਲ ਗਿਆ ਇਸ ਰੇਟਾਂ ਦੇ ਵਿੱਚ ਤਾਂ ਤੁਸੀਂ ਫ੍ਰੀ ਦੇਵੋਗੇ?
ਚੀਜ਼ ਫ੍ਰੀ ਦਵਾਂਗੇ ਆਪਾਂ।
ਫਿਰ ਸ਼ੁਰੂ ਕਿੱਥੋਂ ਕਰੀਏ ਜੀ ਆਪਾਂ?
ਆਜੋ, ਪਹਿਲਾਂ ਆਪਾਂ ਚਾਦਰਾਂ ਦੀ ਕਰ ਲੈਂਦੇ ਆ।
ਆਹ ਚਾਦਰ ਹੈ ਜੀ?
ਚਾਦਰ ਹੈ ਵੀਰੇ।
ਇਹ ਤਾਂ ਪਹਿਲਾਂ ਸੀਡੀਆਂ ਦੇ ਡੱਬੇ ਹੁੰਦੇ ਹੁੰਦੇ ਸੀਗੇ।
ਵੀਰੇ ਦੇਖੋ ਤੁਸੀਂ, ਕਾਸਾ ਵਿਲਾ ਦੀ ਚਾਦਰ ਆ।
ਕਮਾਲ ਹੈ ਜੀ, ਕਾਸਾ ਵਿਲਾ ਬਹੁਤ ਮਸ਼ਹੂਰ ਬ੍ਰਾਂਡ ਹੈ ਇਹਦਾ ਜੀ।
ਜੈਪੁਰ ਦਾ ਬਹੁਤ ਮੰਨਿਆ ਪਰਮੰਨਿਆ ਕਿੰਗ ਸਾਈਜ਼।
ਅੱਛਾ, ਪਹਿਲਾਂ ਤਾਂ ਡੱਬਾ ਦੇਖੋ ਦਰਸ਼ਕੋ।
ਗਿਫਟ ਆਈਟਮ ਹੈ ਵੀਰੇ, ਗਿਫਟ ਆਈਟਮ, ਜਿਵੇਂ ਆਪਾਂ ਬਾਜ਼ਾਰ ਤੋਂ ਲੈਂਦੇ ਆ, 3-3, 4-4 ਹਜ਼ਾਰ ਰੁਪਏ ਦੀ ਆਈਟਮ ਮਿਲਦੀ ਆ।
ਆਹਾ ਜੀ।
ਹਾਂਜੀ, ਫੁੱਲ ਸਾਈਜ਼ ਸਿਰਹਾਣੇ ਨੇ ਪਹਿਲਾਂ ਤਾਂ।
ਹਾਂਜੀ।
ਸਿਰਹਾਣੇ ਦਾ ਸਾਈਜ਼ ਦੇਖੋ ਤੁਸੀਂ।
ਬਿਲਕੁਲ ਜੀ, ਸਿਰਹਾਣੇ ਦਾ ਸਾਈਜ਼ ਦਰਸ਼ਕੋ ਦੇਖ ਲਓ। ਕੱਪੜਾ ਵੀ ਬਹੁਤ ਸੌਫਟ ਆ, ਨਰਮ ਹੈਗਾ, ਕੱਪੜਾ ਸੋਹਣਾ ਹੈਗਾ ਤੇ ਚਾਦਰ ਕਿੱਡੀ ਕਾ ਇਹ ਦੇਖ ਲਈਏ ਵੀ।
ਲੋ ਵੀਰੇ। ਚਾਦਰ ਮੈਂ ਕਹਿੰਦਾ ਦੋ ਤਿੰਨ ਜਾਣਿਆਂ ਨੂੰ ਫੜਨੀ ਪਊ।
ਲੈ ਫਿਰ ਮੈਂ ਇਧਰਲੇ ਪਾਸੇ ਹੋ ਜਾ, ਇੱਧਰ ਹੀ ਆ ਜਾਓ ਜੀ, ਮੈਨੂੰ ਇੱਧਰ ਫੜਾਓ ਤੁਸੀਂ ਚਾਦਰ, ਆਪਾਂ ਖੋਲ ਕੇ ਦਿਖਾਵਾਂਗੇ।
ਇੱਧਰ ਲਿਆਓ ਚਾਦਰ ਦੇਖੋ। ਲੋ, ਫੁੱਲ ਕਿੰਗ ਸਾਈਜ਼ ਚਾਦਰ ਆ ਵੀਰੇ।
ਲਓ ਜੀ, ਜੀ ਬਿਲਕੁਲ। ਅੱਛਾ, ਸਾਈਜ਼ ਦਾ ਹੈਗਾ, ਰੇਟ ਕੀ ਹੈ ਜੀ ਇਹਦਾ?
ਰੇਟ ਦੇਖੋ ਵੀਰੇ, ਕੈਮਰੇ ਨੂੰ ਐਂਦਾ ਦੇਖੋ ਕਿੰਨਾ ਰੇਟ ਆ।
ਆਹ ਜੀ 3249 ਰੁਪਏ।
ਹਾਂਜੀ
ਤੁਸੀਂ ਕਿੰਨੇ ਦੀ ਦੇਵੋਗੇ? ਰੇਟ ਦੇਖਿਆ ਹੋਇਆ, ਰੇਟ ਐ ਜੇ ਨਾ ਬਸ ਹੁਣ ਐ ਕਹਦੇ ਵੀ 200 ਸਸਤੀ ਆ, ਵੀ ਅਸੀਂ 200 ਲੈਸ ਕਰ ਰਹੇ ਹਾਂ।
ਠੀਕ ਹੈ,
ਟੌਪ ਦਾ ਲੈਸ ਕਰੋ ਜਿਹੜਾ ਸਵਾਦ ਆ ਜੇ ਦੇਖਣ ਵਾਲੇ ਨੂੰ ਵੀ ਤੇ ਦਿਖਾਉਣ ਵਾਲਿਆਂ ਨੂੰ ਵੀ।
ਠੀਕ ਹੈ। ਤੁਸੀਂ ਦੱਸੋ ਕਿੰਨਾ ਹੋ ਸਕਦਾ?
ਮੈਂ ਕੀ ਦੱਸਾਂ ਜੀ, ਤੁਸੀਂ 2000 ਦੀ ਹੋਊਗੀ ਇਹ ਕਿ ਮਹਿੰਗੀ?
ਹੋਰ ਘੱਟ, ਹੋਰ ਘੱਟ, ਘੱਟ ਕਰਾਂਗੇ ਆਪਾਂ, ਹੋਰ ਘੱਟ ਕਰਾਂਗੇ
ਘੱਟ ਕਰੋਗੇ 1500 ਦੀ? ਫਿਰ ਤੁਸੀਂ ਦੱਸ ਦਿਓ ਜੀ ਹੁਣ ਕਿੰਨੇ ਦੀ ਦਿਓਗੇ, ਪਰ ਹੋਵੇ ਇਹ ਕਿਤੇ ਬਾਅਦ ਦੇ ਵਿੱਚ ਦੇਣ ਵੇਲੇ ਰੇਟ ਜੇ ਘੱਟ ਕਰੋਗੇ ਤਾਂ ਉਹ ਦੇਸੀ ਮਾਲ ਨਿਕਲਵੇ।
ਵੀਰੇ, ਜ਼ਿੰਮੇਵਾਰੀ ਆ, ਦੇਸੀ ਮਾਲ ਨਿਕਲਿਆ ਫ੍ਰੀ ਦਵਾਂਗੇ ਚਾਦਰ ਆਹੀ
ਅੱਛਾ, ਇਹੀ ਚਾਦਰ ਫ੍ਰੀ ਦਿਓਗੇ ਜੇ ਘਟੀਆ ਮਾਲ ਨਿਕਲਿਆ।
ਫ੍ਰੀ ਦਵਾਂਗੇ ਜੇ ਘਟੀਆ ਮਾਲ ਨਿਕਲਿਆ।
ਰੇਟ ਦੱਸੋ ਜੀ ਹੁਣ ਕਿੰਨੇ ਦਾ?
ਕੁੱਲ ਵੀਰੇ 999 99 ਜਮਾ।
ਅੱਛਾ ਜੀ, 999 ਦੀ। ਤੇ ਜਿਹੜਾ ਵੀਡੀਓ ਸ਼ੇਅਰ ਕਰੂਗਾ?
ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਦੇ 950 ਦੀ ਦੇ ਦਾਂਗੇ।
ਅੱਛਾ ਲਓ ਜੀ, ਵੀਡੀਓ ਸ਼ੇਅਰ ਕਰਨ ਨਾਲ ਇੱਕ ਚਾਦਰ ਮਗਰ 50 ਰੁਪਏ ਦਾ ਫਾਇਦਾ ਹੋਊਗਾ। ਹੋਰ ਵੀ ਬਹੁਤ ਸਾਰਾ ਐਸਾ ਸਮਾਨ ਆ ਜਿਹਦੇ ਵਿੱਚ ਤੁਹਾਡਾ ਇੰਨਾ ਇੰਨਾ ਕੁ ਫਾਇਦਾ ਕਰਾਈ ਚੱਲਾਂਗੇ। ਇੱਕ ਗੱਲ ਇਹ ਆ ਵੀ ਐਂ ਦੇਖੋ ਡੱਬਾ ਕਿੰਨੀ ਸੋਹਣੀ ਚੀਜ਼ ਲੱਗਦੀ ਹੈ ਜਦੋਂ ਮੰਨ ਲਓ ਕਿਸੇ ਵਿਆਹ ਸ਼ਾਦੀ ਕਿਸੇ ਹੋਰ ਫੰਕਸ਼ਨ ਤੇ ਜਾਂਦੇ ਹਾਂ ਅਸੀਂ, ਜਦੋਂ ਅਗਲੇ ਨੂੰ ਗਿਫਟ ਦੇਵਾਂਗੇ, ਇੱਕ ਤਾਂ ਇਹ ਕੰਮ ਆਉਣ ਵਾਲਾ ਗਿਫਟ ਆ। ਉਹ ਟੈਡੀ ਬੀਅਰ ਵਗੈਰਾ ਚਲੋ ਸ਼ੌਂਕ ਹੁੰਦਾਗਾ, ਪਰ ਇਹ ਚੀਜ਼ ਕੰਮ ਆਉਂਦੀ ਹੁੰਦੀ ਹੈ, ਇਸ ਕਰਕੇ ਇਹ ਜ਼ਿਆਦਾ ਬੈਸਟ ਆ। ਇੱਕ ਆਹ ਆ ਗਈ ਜੀ, ਇਹ ਉਸ ਤੋਂ ਵਧੀਆ ਜੀ।
ਇੱਕ ਹੋਰ ਚੀਜ਼ ਆ ਗਈ ਵੀਰੇ, ਇਹ ਵੀਰੇ ਸਿਰੇ ਹੀ ਦੇਖੋ, ਕਾਜੂ ਬਦਾਮ ਨਾਲ ਦਵਾਂਗੇ ਆਪਾਂ ਨਾਲ
ਆਹ ਡੱਬੇ ਜੀ, ਆਏ ਹਾਏ ਹਾਏ, ਕਾਜੂ ਬਦਾਮ ਇਹ ਮੇਰੇ ਵਾਸਤੇ ਰੱਖੇ ਨੇ ਜਾਂ?
ਤੁਹਾਡੇ ਵਾਸਤੇ ਵੀਰੇ। ਨਹੀਂ, ਚਾਦਰ ਨਾਲ, ਚਾਦਰ ਨਾਲ
ਅੱਛਾ, ਚਾਦਰ ਨਾਲ ਜੀ। ਚਾਦਰ ਵਧੀਆ ਕਿ ਇਕੱਲੇ ਕਾਜੂ ਬਦਾਮ ਹੀ ਪੱਲੇ ਨਹੀਂ?
ਚਾਦਰ ਵੀਰੇ ਸਿਰਾ।
ਇਹ ਕਿਹੜੀ ਕੰਪਨੀ ਦੀ ਹੈ ਜੀ?
ਕਾਸਾ ਬਿੱਲਾ ਵੀਰੇ, ਕਾਸਾ ਬਿੱਲਾ
ਅੱਛਾ, ਇਹ ਵੀ ਕਾਸਾ ਵੇਲਾ ਦੀ ਆ। ਇਹ ਵੀ ਕਿੰਗ ਸਾਈਜ਼ ਆ ਜੀ।
ਫੁੱਲ ਵੀਰੇ, ਕਿੰਗ ਸਾਈਜ਼ ਖੋਲ ਕੇ ਦੇਖੋ ਚਾਦਰ ਤੁਸੀਂ,
ਇਹ ਉਸ ਤੋਂ ਵਧੀਆ ਚ ਜੀ।
ਇੱਕੋ ਹੀ ਗੱਲਬਾਤ ਆ ਵੀਰੇ, ਸਿਰਾ ਹੀ ਆ।
ਅੱਛਾ ਜੀ, ਲਿਓ ਜੀ, ਦੇਖ ਲਈ ਫਿਰ।
ਰੰਗ ਡਿਜ਼ਾਈਨ ਦੇਖੋ ਵੀਰੇ ਤੁਸੀਂ ਚਾਦਰ ਦਾ।
ਆਹ ਸਰਾਣੇ ਆ ਗਏ ਹੈ।
ਆ ਸਰਾਣੇ ਆ ਗਏ, ਸਰਾਣੇ ਵੀ ਖੋਲ ਕੇ ਦਿਖਾਉਣੇ ਆਪਾਂ।
ਬਿਲਕੁਲ ਬਿਲਕੁਲ, ਚੀਜ਼ ਹੱਥ 'ਚ ਫੜਿਆ ਪਤਾ ਲੱਗਦਾਗਾ ਜੀ ਵੀ ਹਾਂ ਵਾਕਿਆ ਹੀ ਕੋਈ ਹੈਗੀ ਆ। ਬਾਕੀ ਸਾਈਜ਼ ਦੇਖ ਲਓ ਜੀ, ਕਿੰਗ ਸਾਈਜ਼ ਦੇ ਵਿੱਚ ਆ ਗਈ ਇਹ ਵੀ।
ਸਾਈਜ਼ ਦੇਖੋ ਵੀਰੇ, ਲੈ
ਸੋਹਣੀ ਵੀ ਬਹੁਤ ਲੱਗ ਰਹੀ ਹੈਗੀ ਡਿਜ਼ਾਈਨ। ਕਿੰਨੇ ਕੁ ਡਿਜ਼ਾਈਨ ਨੇ, ਕਿੰਨੇ ਕੁ ਪੀਸ ਹੋਣਗੇ ਜੀ ਤੁਹਾਡੇ ਕੋਲੇ?
ਜਿੰਨੇ ਵੀਰੇ ਗਿਣੇ ਨਹੀਂ ਜਾਣੇ, ਨਾ ਪੀਸ ਗਿਣੇ ਜਾਂ ਨਾ ਡਿਜ਼ਾਈਨ, ਜਿੰਨਾ ਮਰਜੀ।
ਅੱਛਾ, ਜਿੰਨਾ ਮਰਜ਼ੀ ਆਰਡਰ ਆ ਜਾਏ ਜੀ। ਲਓ ਵੀ ਮਿੱਤਰੋ, ਇਹ ਚਾਦਰਾਂ ਦੀਆਂ ਜੇ ਆਪਾਂ ਇਸੇ ਤੇ ਬਹੁਤ ਸਾਰਾ ਸਮਾਨ ਆ, ਜਿੰਨਾ ਮਰਜ਼ੀ ਲੈ ਲਓ। ਆਪਾਂ ਜੇ ਇਸੇ ਤੇ ਅਟਕੇ ਰਹਾਂਗੇ ਤਾਂ ਇਹਨਾਂ ਦੀ ਦੁਕਾਨ ਦੇ ਵਿੱਚ ਜੋ ਭੰਡਾਰ ਪਿਆ ਹੈਗਾ ਸ਼ੋਰੂਮ ਦੇ ਵਿੱਚ ਉਹ ਸਾਰਾ ਨਹੀਂ ਦਿਖਾ ਸਕਾਂਗੇ।
ਹਾਂ
ਪਹਿਲੀ ਗੱਲ ਤਾਂ ਆਹ ਕਿਸ਼ਮਿਸ਼ ਤੇ ਕਾਜੂ, ਇਹ ਚਾਦਰ ਦੇ ਨਾਲ ਚਾਦਰ ਵਿਛਾ ਕੇ ਉੱਪਰ ਬਹਿ ਕੇ ਚਾਹ ਦਾ ਕੱਪ ਲੈ ਕੇ ਖਾਣ ਦਾ ਸਵਾਦ ਵੱਖਰਾ ਆਊਗਾ। ਆ ਜਾਓ ਜੀ, ਇੱਧਰ ਕੱਪੜੇ 2-200 ਦੇ ਜਿਹੜੇ ਸੂਟ ਦੇਣੇ ਨੇ ਨਾ, ਉਹ ਦਿਖਾਓ ਜੀ ਪਹਿਲਾਂ ਤਾਂ।
ਪੂਰਾ। ਹਾਂਜੀ ਵੀਰੇ, ਹਾਂਜੀ
ਇੱਕ ਗੱਲ ਮੈਂ ਪੁੱਛਣੀ ਚਾਹੁੰਦਾ ਜੀ, ਜਿਹੜੇ ਵੀਰ ਲੌਂਗੋਵਾਲ ਦੇ ਨੇੜਲੇ ਪਿੰਡਾਂ ਦੇ ਨੇ ਉਹ ਤਾਂ ਚੱਲ ਕੇ ਆ ਕੇ ਦੇਖ ਕੇ ਲੈ ਜਾਣਗੇ।
ਹਾਂਜੀ, ਹਾਂ ਵੀਰੇ,
ਜੇ ਮੰਨ ਲਓ ਕਿਸੇ ਨੇ ਅੰਮ੍ਰਿਤਸਰ ਤੋਂ ਲੈਣਾ ਹੋਇਆ ਤੁਹਾਡਾ ਜਾਂ ਦੂਰੋਂ ਲੈਣਾ ਹੋਇਆ, ਉਹਨਾਂ ਦਾ ਡਿਲੀਵਰੀ ਦਾ ਪ੍ਰਬੰਧ ਹੈਗਾ ਤੁਹਾਡਾ?
ਉਹ ਵੀ ਹਾਂ ਵੀਰੇ, ਡਿਲੀਵਰੀ ਜਿੱਥੇ ਮਰਜੀ, ਆਲ ਇੰਡੀਆ, ਆਲ ਇੰਡੀਆ ਜਿੱਥੇ ਮਰਜੀ, ਉਹਦੇ ਡਿਲੀਵਰੀ ਦੇ ਅੱਡ ਚਾਰਜ ਨੇ ਉਹ।
ਅੱਛਾ ਜੀ। ਅੱਛਾ, ਕਿੰਨੇ ਮੀਟਰ ਦਾ ਹੋਊਗਾ ਜੀ ਸੂਟ ਜਿਹੜਾ 200 ਦਾ ਦਿੰਦੇ ਹੋ ਤੁਸੀਂ?
5 ਮੀਟਰ ਵੀਰੇ, ਪੂਰਾ 5 ਮੀਟਰ।
ਪੂਰਾ 5 ਮੀਟਰ ਦਾ। ਇਹ ਮਿੱਤਰੋ ਜ਼ਿਆਦਾ ਤਾਂ ਲੇਡੀਜ਼ ਨੂੰ ਜਾਣਕਾਰੀ ਹੁੰਦੀ ਹੈ, ਆਪਾਂ ਤਾਂ ਇਹ ਕਹਿ ਸਕਦੇ ਹਾਂ ਵੀ ਕੱਪੜਾ ਹੱਥ 'ਚ ਫੜਿਆ ਤੋਂ ਪਤਾ ਲੱਗਦਾ। ਅੱਛਾ, ਇਹਦਾ ਬੂਰ ਬਾਰ ਤਾਂ ਨਹੀਂ ਉੱਠਦਾ ਜੀ ਜਾਂ ਖਰਾਬ ਹੁੰਦਾ ਹੋਵੇ?
ਜ਼ਿੰਮੇਵਾਰੀ ਆ ਵੀਰੇ, ਜ਼ਿੰਮੇਵਾਰੀ।
ਜ਼ਿੰਮੇਵਾਰੀ ਹੈ ਜੀ।
ਤੁਹਾਨੂੰ ਪਹਿਲਾਂ ਹੀ ਕਹਿੰਦਾ, ਜਿਹੜੀ ਚੀਜ਼ ਖਰਾਬ ਹੋ ਗਈ ਉਹੀ ਚੀਜ਼ ਫ੍ਰੀ ਦੇਵਾਂਗੇ ਆਪਾਂ, ਨਾਲ ਫ੍ਰੀ ਦੇਵਾਂਗੇ।
ਅੱਛਾ, ਉਹੀ ਨਾਲ ਫ੍ਰੀ ਦੇਵੋਗੇ ਫਿਰ? ਠੀਕ ਹੈ ਜੀ। ਕੁੜਤੇ ਪਜਾਮੇ ਜਿਹੜੇ ਕਹਿੰਦੇ ਸੀ ਤੁਸੀਂ 2-200 ਦੇ।
ਆਹ ਚੀਜ਼ ਆ ਗਈ ਵੀਰੇ, ਲੀਜੀ ਬੀਜੀ ਪਿਓਰ।
ਅੱਛਾ, ਲੀਜੀ ਬੀਜੀ ਪਿਓਰ। ਆ ਘਰੇ ਬੁੜੀਆਂ ਨੂੰ ਕਹਿੰਦੇ ਸੁਣਦੇ ਹੁੰਦੇ ਆ ਲੀਜੀ ਬੀਜੀ ਵਾਲੇ, ਪਰ ਆਪਾਂ ਨੂੰ ਨੌਲੇਜ ਇਹਨਾਂ ਦੀ ਖੈਰ ਹੈ ਨਹੀਂ ਗੀ।
ਦੇਖੋ, ਹੱਥ ਲਾ ਕੇ ਦੇਖੋ ਕੱਪੜਾ ਤੁਸੀਂ, ਜਮਾ ਮਲਾਈ ਵਰਗਾ।
ਬਿਲਕੁਲ ਮਲਾਈ ਵਰਗਾ ਜੀ। ਗਰਮੀਆਂ ਦਾ ਮੈਂ ਕਹਿੰਦਾ ਵੀ ਤੋਹਫਾ ਹੀ ਆਇਆ ਗਰਮੀਆਂ ਦੇ ਵਿੱਚ।
ਤੋਹਫਾ, ਤੋਹਫਾ ਹੀ ਆ ਗਰਮੀਆਂ ਦਾ ਬਸ।
ਬਹੁਤ ਵਧੀਆ ਕੱਪੜਾ ਹੈਗਾ, ਪਤਾ ਲੱਗਦਾ ਜੀ ਪੂਰਾ ਐਨ ਪਤਲਾ ਵੀ ਆ, ਸੌਫਟ ਵੀ ਹੈਗਾ ਤੇ ਨਾ ਲੜੇ ਨਾ।
ਹਾਂ, ਨਾ ਵੀਰੇ ਲੜੇ, ਨਾ ਬੂਰ ਆਏ, ਨਾ ਕੁਛ ਹੋਰ, ਬੂਰ ਵੀ ਨਹੀਂ ਆਉਂਦਾ ਵੀਰੇ
ਅੱਛਾ, ਬੂਰ ਵੀ ਨਹੀਂ ਆਉਂਦਾ ਜੀ। ਲੈ ਵੀ ਵੀਰੋ, ਜੇ ਤੁਹਾਡੇ ਕੋਲੇ ਇਹ 200 ਦਾ ਘਰੇ ਚਲਿਆ ਗਿਆ ਤੇ ਸੀਜ਼ਨ ਪੂਰਾ ਲੰਘਾ ਗਿਆ, ਫਿਰ ਹੋਰ ਕੀ ਚਾਹੀਦਾ? ਨਾਲੇ ਇੰਨਾ ਕੁ ਵਧੀਆ ਪਾਉਣ ਦੇ ਵਿੱਚ ਵੀ ਪੂਰਾ ਵਧੀਆ ਰਹੂਗਾ।
ਪੂਰਾ।
ਅੱਛਾ, ਜੇ ਇਕੱਠੇ ਲੈਣੇ ਹੋਣ ਕੋਈ ਬੈਨੀਫਿਟ ਦੇਵੋਗੇ ਜੀ?
ਵੈਸੇ ਤਾਂ ਵੀਰੇ ਇਹਨਾਂ ਚੋਂ ਹੈ ਨਹੀਂ, ਪਰ ਜੇ ਕੋਈ ਵੀਡੀਓ ਸ਼ੇਅਰ ਕਰਕੇ ਆਊਗਾ ਤੁਹਾਨੂੰ ਆਪਾਂ 5 ਕੁੜਤੇ ਪਜਾਮੇ 950 ਦੇ ਦੇ ਦਾਂਗੇ।
ਹਾਂ, ਲਓ ਜੀ, 50 ਰੁਪਈਆਂ ਦਾ ਫਾਇਦਾ, 5 ਕੁੜਤੇ ਪਜਾਮਾ ਮਗਰ ਹੋਊਗਾ। 1000 ਦਾ ਵੈਸੇ ਵੀ ਕੁੜਤਾ ਪਜਾਮਾ ਮਿਲਦਾ, ਇੱਥੇ 5 ਬਣ ਜਾਣਗੇ, ਹਨਾ ਜੀ?
ਸਹੀ ਗੱਲ ਹੈ ਵੀਰੇ। ਵੈਸੇ ਦੇਖਿਆ ਜਾਵੇ ਇੱਕ 200 ਦਾ ਆਉਂਦਾ ਕੀ ਆ ਵੀਰੇ, ਜੋਕੀ ਦਾ ਅੰਡਰਵੇਅਰ ਨਹੀਂ ਆਉਂਦਾ।
ਕੁਛ ਨਹੀਂ ਆਉਂਦਾ। ਬਿਲਕੁਲ ਬਿਲਕੁਲ, ਇਹ ਸੱਚ ਆ। ਤੇ ਇੱਥੇ ਕੁੜਤਾ ਪਜਾਮਾ ਪੂਰਾ ਕਿੰਨੇ ਮੀਟਰ ਦਾ ਹੋਊਗਾ ਜੀ?
ਕੁੜਤਾ ਪਜਾਮਾ ਵੀਰੇ ਪੂਰਾ 5 ਮੀਟਰ ਵੀਰੇ, ਪੂਰਾ 5 ਮੀਟਰ,
ਪੂਰਾ 5 ਮੀਟਰ ਦਾ ਕੁੜਤਾ ਪਜਾਮਾ 200 ਰੁਪਏ ਦਾ।
200 ਰੁਪਏ ਦਾ,
ਜੇ ਇਕੱਠੇ ਲੈਣੇ ਆ ਤਾਂ 190 ਦਾ ਪੈ ਜੀ।
190 ਦਾ ਪੈ ਜੀ,
ਆਹ ਤਾਂ ਤੋਹਫਾ ਹੀ ਆ ਇਹ ਨਾ, ਮੁਫਤ ਲਾਲ ਕੰਪਨੀ ਆ ਜਿਹੜੀ ਕਹਿੰਦੇ ਵੀ ਪੰਜਾਬ ਦੇ ਵਿੱਚ ਤਾਂ ਕਾਫੀ ਜ਼ਿਆਦਾ ਲੇਡੀਜ਼ ਮੰਨਦੀਆਂ ਨੇ, ਤੇ ਘੱਟੋ ਘੱਟ 1000 ਰੁਪਏ ਦਾ ਇਹ ਸੂਟ ਬਣ ਜਾਂਦਾ ਬਾਈ।
1000 ਰੁਪਏ ਦਾ ਵੀਰੇ। 350 ਰੁਪਏ ਮੀਟਰ ਦਾ ਕੱਪੜਾ ਹੈਗਾ, 300 ਰੁਪਏ ਮੀਟਰ,
1000 ਦਾ ਤਾਂ। ਅੱਛਾ, 350 ਮੀਟਰ ਦਾ। ਅੱਛਾ, 1000 ਦਾ ਲੇਡੀਜ਼ ਦਾ ਬਣ ਜਾਂਦਾ ਇੱਕ ਸੂਟ।
1000 ਰੁਪਏ। ਹਾਂ,
ਫਿਰ 1000 ਦਾ ਤਾਂ ਬਣਦਾਗਾ, ਤੁਸੀਂ ਕਿੰਨੇ ਦਾ ਦਿਓਗੇ?
ਵੱਡੇ ਪਣੇ ਦਾ ਵੀਰੇ, ਆਪਾਂ ਇਹਨੂੰ ਘੱਟ ਤੋਂ ਘੱਟ ਪੂਰਾ ਜ਼ੋਰ ਮਾਰ ਕੇ ਮਿਲ ਨਹੀਂ ਸਕਦਾ ਰੇਟ, ਕਿੰਨੇ ਦਾ ਹੋ ਸਕਦਾ?
ਹਾਂ, ਅੱਛਾ, 700-800 ਦਾ ਦੇ ਦੋਗੇ ਫਿਰ ਹੋਰ ਕਿੰਨਾ ਕੁ ਫਰਕ ਪਊਗਾ? ਜੇ ਸਹੀ ਕਹਿੰਦੇ ਹੋ, ਜੇ 1000 ਸਹੀ ਕਹਿੰਦੇ ਹੋ,
ਅੱਧੋ ਅੱਧ ਪਾ ਦਈਏ 1000 ਵੀਰੇ, ਜ਼ਿੰਮੇਵਾਰੀ ਹੈ, 1000 ਰੁਪਏ ਦਾ ਹੈਗਾ ਸੂਟ, ਅੱਧ ਦਾ ਦੇ ਦਾਂਗੇ, ਅੱਧ ਦਾ 350 ਦਾ ਕੁੱਲ,
ਅੱਧ ਦਾ ਦੇ ਦੋਗੇ? ਅੱਧ ਦਾ ਫਿਰ ਅੱਧ ਨਹੀਂ ਹੋਇਆ ਜੀ, ਫਿਰ ਤਾਂ 35% ਹੋ ਗਿਆ।
35% ਦੀ।
35% ਬਾਈ 350 ਦਾ। ਭੈਣੋ ਆਹ ਸੂਟ ਐਂ ਦੇਖੋ ਵੀ ਸੋਹਣਾ ਮੈਚਿੰਗ ਵਾਲਾ, ਐ ਨਾਲ ਮੈਚਿੰਗ ਆ, ਚੀਜ਼ਾਂ ਦੇਖੋ।
ਰੰਗ ਡਿਜ਼ਾਈਨ ਵੀਰੇ ਜਿੰਨੇ ਮਰਜੀ ਦੇਖੋ,
ਇਹ ਕਹਿੰਦੇ ਟਰੱਕ ਭਰ ਕੇ ਲੈ ਜਾਓ ਚਾਹੇ ਸਾਥੋਂ, ਇਹ ਸਸਤਾ ਇੰਨਾ ਮਾਲ ਕਿਵੇਂ ਤੁਸੀਂ ਕੀ ਦੇਈ ਜਾਂਦੇ ਹੋ ਜੀ? ਕਾਰਨ ਕੀ ਆ? ਕੋਈ ਵਿੱਚੋਂ ਗੜਬੜ ਹੈਗੀ? ਕੋਈ ਡਿਫੈਕਟਡ ਪੀਸ ਨੇ?
ਕੋਈ ਡਿਫੈਕਟਡ ਨਹੀਂ ਵੀਰੇ, ਡਿਫੈਕਟਡ ਪੀਸ ਆਪਣਾ ਵਾਪਸ ਹੋਊ।
ਅੱਛਾ ਜੀ।
ਦੱਸਾਂ ਕੀ ਆ, ਪਹਿਲਾਂ ਅਸੀਂ ਵੀ ਹਜ਼ਾਰ ਹਜ਼ਾਰ ਦੇ ਵੇਚੇ ਨੇ, ਪਰ ਹੁਣ ਅਸੀਂ ਇਕੱਠਾ ਸਰਪਲਸ ਚ ਟਰੱਕ ਨਾਲ ਟਰੱਕ ਲੈਂਦੇ ਨੇ ਆਪਣੇ।
ਅੱਛਾ, ਟਰੱਕਾਂ ਦੇ ਟਰੱਕ ਚੱਕਦੇ ਹੋ?
ਮਾਲ ਦੇ ਲੈਂਦੇ ਨੇ। ਲਾਟ ਚੱਕਦੇ ਆ।
ਠੀਕ ਹੈ ਜੀ, ਇਕੱਠਾ ਲਾਟ ਚੱਕਦੇ ਨੇ ਮਿੱਤਰੋ, ਇਸ ਕਰਕੇ ਸਸਤਾ, ਕੋਈ ਡਿਫੈਕਟਡ ਨਹੀਂ। ਕਈਆਂ ਦੇ ਮਨਾਂ ਦੇ ਵਿੱਚ ਇਹ ਗੱਲ ਆ ਜਾਂਦੀ ਆ ਵੀ ਇੰਨੇ ਸਸਤੇ ਕਿਉਂ ਦੇ ਰਹੇ ਨੇ।
ਜਮਾ ਫਰੈਸ਼ ਪੀਸ ਨੇ ਵੀਰੇ, ਜਮਾ।
ਆਹ ਤਾਂ ਇੱਕ ਸ਼ੋਰੂਮ ਦਿਖਾਉਣ ਵਾਸਤੇ ਆ, ਗੋਦਾਮ ਤਾਂ ਇਹਨਾਂ ਦੇ ਵੱਡੇ ਵੱਡੇ ਭਰੇ ਪਏ ਨੇ, ਜਿੰਨਾ ਮਰਜ਼ੀ ਮਾਲ ਚੱਕ ਲਓ, ਮੁੱਕਣਾ ਨਹੀਂ ਕਹਿੰਦੇ।
ਰੰਗ ਡਿਜ਼ਾਈਨ ਜਿੰਨੇ ਮਰਜ਼ੀ ਵੀਰੇ।
ਅੱਛਾ, ਇਹ ਆਫਰ ਚੱਲੂ ਕਿੰਨੇ ਦਿਨ ਜੀ?
ਜਦੋਂ ਤੱਕ ਵੀਰੇ ਮਾਲ ਨਹੀਂ ਮੁੱਕਦਾ।
ਅੱਛਾ ਜੀ।
ਮਾਲ ਮੁੱਕਣਾ ਨਹੀਂ, ਆਫਰ ਚੱਲੀ ਜਾਣੀ ਆ।
ਐ ਲੈ ਲਓ ਵੀ ਸੋਹਣੇ ਸੋਹਣੇ ਰੰਗ ਤੇ ਸੋਹਣੀਆਂ ਸੋਹਣੀਆਂ ਚੀਜ਼ਾਂ ਨੇ, ਸਾਰੇ ਦਿਖਾਉਣ ਲੱਗੇ। ਮੈਨੂੰ ਲੱਗਦਾ ਵੀ ਸ਼ਾਮ ਹੋ ਜੂਗੀ ਪਰ ਸੂਟ ਨਹੀਂ ਮੁੱਕਣੇ। ਅਗਲੀ ਚੀਜ਼ ਦਿਖਾਓ ਜੀ ਹੁਣ।
ਇੱਕ ਜਿਵੇਂ ਆਹ ਚੀਜ਼ ਚੱਲ ਰਹੀ ਹੈ ਵੀਰੇ, ਗਰਮੀਆਂ ਦਾ ਤੋਹਫਾ।
ਹਾਂ ਜੀ।
ਲੇਡੀਜ਼ ਵਾਸਤੇ ਗਰਮੀਆਂ ਦਾ ਤੋਹਫਾ।
ਅੱਛਾ।
ਪਿਓਰ ਕਾਟਨ, ਮੈਚਿੰਗ ਵੀਰੇ, ਨਾਲ ਦੁਪੱਟਾ।
ਇਹ ਵੀ ਮੈਚਿੰਗ ਆ ਗਿਆ ਨਾ ਜੀ? ਕੈਮਰਿਕ ਕਾਟਨ ਦਾ। ਅੱਛਾ ਜੀ, ਇਹਦਾ ਕੀ ਹਿਸਾਬ ਕਿਤਾਬ ਆ ਜੀ?
ਮਾਰਕੀਟ ਚ ਵੀਰੇ 650 ਦਾ।
650 ਦਾ ਮਾਰਕੀਟ ਚ ਆ, ਨਾਲ ਆ ਚੁੰਨੀ ਵੀ ਆ, ਦੁਪੱਟਾ ਕਹਿੰਦੇ ਕਿੱਡਾ ਕੁ ਫੁੱਲ ਸਾਈਜ਼ ਆ।
ਦੁਪੱਟਾ ਦੇਖੋ ਵੀਰੇ, ਇਹ ਫੁੱਲ ਸਾਈਜ਼। ਦੋ ਜਣੇ ਲੈ ਲੈਣ ਭਲਾ ਦੀ ਦੇ।
ਆ ਲੋਈ ਜਿੱਡਾ ਤਾਂ ਹੈਗਾ, ਨਵੀਆਂ ਲੋਈਆਂ ਜਿੱਡਾ ਤਾਂ ਹੈਗਾ, ਕਹਿ ਸਕਦੇ ਆ ਆਪਾਂ ਤਾਂ ਆਪਣੇ ਵਾਲੀ ਐਗਜ਼ਾਮਪਲ ਦੇ ਸਕਦੇ ਆ ਵੀ ਹੁਣ ਜਿਹੜੀਆਂ ਲੋਈਆਂ ਆਉਂਦੀਆਂ ਨੇ ਏਡੀਆਂ ਏਡੀਆਂ ਕੀ ਆਉਂਦੀਆਂ ਨੇ, ਓਡਾ ਹੀ ਭਾਈ ਦੁਪੱਟਾ ਇਹ ਲੈ।
ਦੇਖੋ ਲੈ।
ਬਿਲਕੁਲ। ਅੱਛਾ, ਮਾਰਕੀਟ ਦੇ ਵਿੱਚ 650 ਦਾ, ਤੁਸੀਂ ਕਿੰਨਾ ਫਾਇਦਾ ਕਰੋਗੇ?
ਫਾਇਦਾ ਵੀਰੇ ਆਪਾਂ 499 ਦਾ ਦੇ ਦਾਂਗੇ ਕੁੱਲ।
ਸ਼ੇਅਰ ਕਰਨ ਵਾਲਿਆਂ ਨੂੰ?
ਇਹਦਾ ਵੀਰੇ ਇੱਕੋ ਹੀ ਰੇਟ ਆ, 499
ਫਿਕਸ। 499 ਦੇ ਵਿੱਚ। ਮਤਲਬ ਮੇਰੀਆਂ ਭੈਣਾਂ ਨੂੰ ਬੇਨਤੀ ਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਨਾਲੇ ਤਾਂ ਤੁਸੀਂ ਲੈ ਜਿਓ, ਨਾਲੇ ਹੋਰ ਤੁਹਾਡੀਆਂ ਜਿਹੜੀਆਂ ਸਹੇਲੀਆਂ ਨੇੜਲੀਆਂ ਉਹਨਾਂ ਨੂੰ ਇਹ ਵੀਡੀਓ ਜਿੰਨੇ ਮਰਜ਼ੀ।
ਰੰਗ ਡਿਜ਼ਾਈਨ ਜਿੰਨੇ ਮਰਜ਼ੀ ਵੀਰੇ।
ਐ ਨਾ ਵਹਿਮ ਕਰਿਓ ਵੀ ਅਸੀਂ ਜੇ ਲੇਟ ਹੋ ਗਏ ਸਾਨੂੰ ਨਹੀਂ ਮਿਲਣੇ, ਕਿਤੇ ਦੂਜੀਆਂ ਨਾ ਲੈ ਜਾਣ। ਇਸ ਚੱਕਰ 'ਚ ਸ਼ੇਅਰ ਵਾਲਾ ਬਟਨ ਨਾ ਦੱਬੋ, ਇਹ ਵਹਿਮ ਮਨ ਚੋਂ ਕੱਢ ਦਿਓ, ਕਿਉਂਕਿ ਇੱਥੇ ਟਰੱਕਾਂ ਦੇ ਟਰੱਕ ਮਿਲ ਜਾਣਗੇ, ਹਨਾ ਜੀ?
ਜਮਾ ਵੀਰੇ, ਜਮਾ।
ਲੈ ਭੈਣੋ, ਆਹ ਦੇਖੋ ਕੱਪੜੇ ਸੋਹਣੇ ਦੇਖੋ ਕਿੰਨੇ ਨੇ। ਤੇ ਗੱਲ ਇਹ ਆ ਵੀ ਇਹ ਮਾਰਕੀਟ ਦੇ ਵਿੱਚ ਕਿੰਨੇ ਦਾ ਮਿਲਦਾਗਾ ਜੀ, ਪਹਿਲਾਂ ਤਾਂ ਇਹ ਦੱਸੋ।
600-700 ਦਾ ਮਿਲਦਾ ਵੀਰੇ ਮਾਰਕੀਟ।
700 ਦਾ, 600 ਦਾ, ਚਲੋ 600 ਦਾ ਲਾ ਲਓ, ਹਨਾ?
ਹਾਂ।
ਤੁਸੀਂ ਕਿੰਨੇ ਦਾ ਦਿੰਦੇ ਹੋ? ਕੀ ਕੁਆਲਿਟੀ ਹੈ ਇਹਦੇ ਵਿੱਚ?
ਕੁਆਲਿਟੀ ਵੀਰੇ ਪਿਓਰ ਕਾਟਨ ਆ, ਦੁਪੱਟਾ ਪਿਓਰ ਕਾਟਨ ਆ ਜਮਾ।
ਅੱਛਾ, ਨਾਲ ਆ ਇਹਦੇ ਜੀ?
ਨਾਲ ਆ, ਗਰਮੀਆਂ ਦਾ ਤੋਹਫਾ। ਦੁਪੱਟੇ ਦਾ ਸਾਈਜ਼ ਦੇਖੋ ਤੁਸੀਂ।
ਬਿਲਕੁਲ ਜੀ, ਸਾਈਜ਼ ਹੈ ਵੱਡਾ ਤੇ ਉਹ ਵੀ ਪੂਰਾ ਸੂਟ ਆ।
ਪੂਰਾ ਸੂਟ ਜੀ, ਪੂਰਾ ਮੈਚਿੰਗ ਵੀਰੇ, ਮੈਚਿੰਗ ਸਲਵਾਰ ਆ ਨਾਲ, ਨਾਲ ਦੁਪੱਟਾ।
ਮੈਚਿੰਗ ਵਾਲਾ ਗਾ? ਲਓ ਜੀ। ਕਿੰਨੇ ਕੁ ਦਾ, ਤੁਸੀਂ ਕਿੰਨੇ ਦਾ ਦੇਵੋਗੇ ਜੀ?
ਆਪਾਂ ਵੀਰੇ 400 ਰੁਪਏ ਦਾ।
400 ਦਾ।
ਜਮਾ।
ਸ਼ੇਅਰ ਕਰਨ ਵਾਲਿਆਂ ਨੂੰ?
ਸ਼ੇਅਰ ਕਰਨ ਵਾਲਿਆਂ ਨੂੰ ਵੀਰੇ 375 ਦਾ ਦੇ ਦਾਂਗੇ।
ਵੀ 25 ਰੁਪਏ ਦਾ ਫਾਇਦਾ ਇੱਕ ਸੂਟ ਮਗਰ ਆ। ਮੈਨੂੰ ਪਤਾ ਇਹ ਇਕੱਠੇ ਚੱਕੋਗੇ, ਕਿਉਂਕਿ ਇਹ ਅਗਲੀ ਗਰਮੀ ਵਾਸਤੇ ਵੀ ਹੁਣੀ ਖਰੀਦੋਗੀਆਂ ਭੈਣੇ, ਇੰਨੇ ਸਸਤੇ ਨੇ ਇਹ। ਇਸ ਲਈ ਵੀਡੀਓ ਨੂੰ ਸ਼ੇਅਰ ਕਰ ਦਿਓ, ਹਰੇਕ ਸੂਟ ਮਗਰ 25 ਰੁਪਏ ਦਾ ਫਾਇਦਾ ਹੋਊ ਤੁਹਾਡਾ।
ਆਹ ਸੂਟ ਹੈ ਵੀਰੇ।
ਬਾਕੀ ਜਿੰਨੇ ਮਰਜ਼ੀ ਚੱਕ ਲਓ, ਗੱਲ ਇਹ ਆ ਵੀ ਵੀਡੀਓ ਜਿੰਨੀ ਮਰਜ਼ੀ ਲੰਮੀ ਬਣਾ ਲਈਏ, ਜਿੰਨਾ ਮਰਜ਼ੀ ਮਾਲ ਦਿਖਾ ਦਈਏ, ਇੰਨਾ ਕੁ ਮਾਲ ਪਿਆਗਾ ਵੀ ਤੁਸੀਂ ਵੀ ਹੈਰਾਨ ਹੋਈ ਜਾਵੋਗੇ, ਪਰ ਲੰਮੀ ਵੀਡੀਓ ਦਾ ਸਕਿਪ ਹੋ ਜਾਂਦੀ ਹੈ। ਇਸ ਕਰਕੇ ਮੈਂ ਬੇਨਤੀ ਕਰੂੰਗਾ, ਹੋਰ ਜਾਣਕਾਰੀ ਲੈਣ ਲਈ ਸਕਰੀਨ ਤੇ ਨੰਬਰ ਦਿੱਤਾ ਹੋਇਆ, WhatsApp ਤੇ ਰੰਗ ਫੋਟੋਆਂ ਵੀ ਇਹਨਾਂ ਦੇ ਪਾਉਂਦੇ ਰਹਿੰਦੇ ਨੇ। ਬਾਕੀ ਤੁਸੀਂ ਫੋਨ ਤੇ ਗੱਲਬਾਤ ਕਰ ਲਿਓ। ਲੌਂਗੋਵਾਲ ਮੂਲੇ ਕਾ ਦਰਵਾਜ਼ਾ ਮਸ਼ਹੂਰ ਆ ਜ਼ਿਲ੍ਹਾ ਸੰਗਰੂਰ ਦੇ ਵਿੱਚ। ਜਿਹਨੇ ਆਉਣਾਗਾ, ਹੋਮ ਡਿਲੀਵਰੀ, ਜਿਹੜੀ ਚੀਜ਼ ਇਹ ਦਿਖਾਉਣਗੇ ਉਹੀ ਤੁਹਾਡੇ ਕੋਲੇ ਪਹੁੰਚੂਗੀ।
ਪਹੁੰਚੂਗੀ ਵੀਰੇ।
ਫੋਨ ਕਰ ਲਓ, ਗੱਲਬਾਤ ਕਰ ਲਓ, ਪੇਮੈਂਟ ਪਾ ਕੇ ਤੁਸੀਂ ਸੂਟ ਮੰਗਵਾ ਸਕਦੇ ਹੋ। 2 ਜਾਂ 3 ਦਿਨਾਂ ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚ ਹੋ ਜੂ, ਹਨਾ ਜੀ?
ਪਹੁੰਚ ਹੋ ਜੂ ਵੀਰੇ।
ਲਓ ਜੀ, ਬਾਕੀ ਡਿਲੀਵਰੀ ਚਾਰਜਸ ਵੱਖਰੇ ਨੇ। ਲਾਸਟ ਸਵਾਲ ਆ ਮਿੱਤਲ ਸਾਹਿਬ, ਦਾਜ ਵਰੀ ਵਾਲੇ ਮਿਲ ਦੂ ਸਾਰਾ ਸਮਾਨ ਇੱਥੋਂ?
ਵੀਰੇ, ਜਿੰਨਾ ਮਰਜ਼ੀ, ਇੱਕ ਨੰਬਰ ਤੇ ਬਾਜ਼ਾਰ ਨਾਲੋਂ ਬਹੁਤ ਘੱਟ ਰੇਟਾਂ ਤੇ ਦਵਾਂਗੇ ਦਾਜ
ਪੰਜਾਬ ਦੇ ਪੂਰੇ ਬਾਜ਼ਾਰ ਨਾਲੋਂ?
ਪੂਰੇ ਪੰਜਾਬ ਨਾਲੋਂ।
ਠੀਕ ਹੈ ਜੀ। ਲਓ ਜੀ, ਪੂਰੇ ਪੰਜਾਬ ਨਾਲੋਂ ਕਹਿੰਦੇ ਬਹੁਤ ਹੀ ਘੱਟ ਰੇਟਾਂ ਤੇ ਹਰੇਕ ਚੀਜ਼ ਮਿਲੂਗੀ। ਪੱਗ, ਸੂਟ, ਕੁੜਤੇ ਪਜਾਮੇ, ਪੈਂਟ ਸ਼ਰਟ, ਹਰ ਇੱਕ ਚੀਜ਼ ਇੱਥੇ ਅਵੇਲੇਬਲ ਆ। ਹੈਂਡਲੂਮ ਦਾ ਵੀ ਤੁਹਾਨੂੰ ਦਿਖਾਈ ਦਿੱਤਾ, ਚਾਦਰਾਂ ਵਗੈਰਾ। ਸੰਪਰਕ ਕਰ ਲਓ। ਧੰਨਵਾਦ ਜਿਹੜਾ ਇੰਨਾ ਪਿਆਰ ਦਿੰਦੇ ਹੋ, ਦਿੰਦੇ ਰਹੋ। ਧੰਨਵਾਦ ਵੀਰ ਹੈਪੀ ਮਿੱਤਲ ਦਾ, ਜਿਨ੍ਹਾਂ ਨੇ ਕੀਮਤੀ ਸਮੇਂ ਚੋਂ ਦਿੱਤਾ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।